ਹੋ ਗਈ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਅੱਠ ਸੌ ਪਚਵੰਜਾ ਮੇਰੇ ਵੀਰੋ, ਵੇਖਦੇ ਹੁਣ ਮੈਦਾਨ ਦੇ ਵਿੱਚ ਐਨ ਕਹਿੰਦੇ ਦੋਨੋਂ ਹੀ ਨਾਮੀ ਟਰੈਕਟਰ ਆ, ਆਹ ਦੋਨਾਂ ਦੀ ਕਹਿੰਦੇ ਚੜਾਈ ਆ ਮੇਰੇ ਵੀਰੋ।
ਉਹ ਦੋਨਾਂ ਦੇ ਨੰਬਰ ਦਿੱਤੇ ਹੋਏ ਨੇ। ਅੱਠ ਸੌ ਪਚਵੰਜਾ ਦਾ ਇਸੇ ਗਰਾਊਂਡ 'ਚ ਪਹਿਲਾ ਕੀਤਾ ਹੋਇਆ। ਨਜ਼ਾਰਾ
ਧਰਨਾਟ ਤੇ ਮੇਮਾ ਵਾਲਾ ਦਾ ਮੈਚ ਆ ਚਾਂਦਪੁਰੇ ਦੇ ਵਿੱਚ।
ਇੱਧਰ ਵੱਡਾ ਭਾਗ ਵਾਲਾ ਸਾਡੇ ਵੀਰ ਹੈ ਜਿੰਦਾ ਸਰਪੰਚ ਆਲ ਕਲਾਂ ਔਰ ਖੁਸ਼ ਪਾਮੇ ਆ, ਬਾਪੂ ਆ, ਬਲਵਿੰਦਰ ਰੋਸ਼ਾ, ਸਾਡਾ ਵੀਰ ਆ ਮਨਜਿੰਦਰ ਆ,
ਪਹਿਲੇ ਰਾਉਂਡ ਦਾ ਮੈਚ ਆ ਬਾਈ, ਪਹਿਲੇ ਰਾਉਂਡ ਦਾ ਹਜੇ।
ਜਿਹਦੇ ਵੀਰੇ ਸੋਫੇ ਨੇ ਮੂਹਰੇ ਉਹਨਾਂ ਦੇ ਜਿਹੜੇ ਭਰਾ ਸਾਡੇ ਬੈਠੇ ਆ ਪਿਛਲੇ ਕੁਰਸੀਆਂ ਤੇ ਹੋ ਜਾਓ, ਸਾਡੇ ਅੱਜ ਦੇ ਚੀਫ ਗੈਸਟ ਸਾਡੇ ਦਰਮਿਆਨ ਆਉਣ ਵਾਲੇ ਆ।
ਵਿਨੋਦ
ਸੋਫੇ ਦੇ ਜਿਹੜੇ ਜ਼ਰੂਰ ਖਾਲੀ ਕਰ ਦਿੱਤੇ ਜਾਣ।
ਵਿਨੋਦ ਦਲਵੇਰਾ, ਜੱਸੀ ਜਨਾਬ ਦੇ ਨਾਲ ਆਸਰ ਬਰੇਤਾ ਇਸ ਬਹਾਦਰਪੁਰ ਦੇ ਨਾਲ ਜੱਗਾ ਮੇਰੇ ਵੀਰੋ, ਇਹ ਵੀਰ ਆਏ ਹੋਏ ਆ, ਇਹਨਾਂ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ।
ਬਾਈ ਪਾਸੇ ਹਟ ਜਾਓ ਵੀਰੇ, ਗਰਾਊਂਡ ਕਲੀਅਰ ਕਰ ਦਿਓ ਅੱਗੋਂ।
ਮੇਮਾ ਵਾਲੇ ਨੇ ਮੋੜ ਲਿਆ ਬਾਈ।
ਉਹ ਦੋਨੋਂ ਟਰੈਕਟਰਾਂ ਦੀ ਗਤੀ ਦੇਖੋ, ਗਤੀ ਦੇਖੋ, ਗਤੀ ਜੱਗੇ ਦੋਨੋਂ ਟਰੈਕਟਰਾਂ ਦੀ ਪੂਰੀ ਪੂਰੀ ਗਤੀ ਆ।
ਆਹ ਟਰਨ ਟਰਨ ਬੋਲਦਾ ਮੇਰੇ ਵੀਰੋ।
ਆ ਦੂਜੇ ਪਾਸੇ ਦੇਖਿਓ ਨਜ਼ਾਰਾ, ਇਹ ਕਹਿੰਦੇ ਹਰਚਰਨ ਵੀਡੀਓ ਬਣਾ ਰਿਹਾ।
ਲਖਵਿੰਦਰ, ਇਹਨਾਂ ਨੂੰ ਸਾਈਡ ਤੇ ਕਰਦੇ ਵੀਰੇ।
ਇਹ ਮੁੰਡਾ ਗੁਰਚਰਨ ਹੈ, ਇਹ ਗੁਰਚਰਨ ਹੈ, ਐਲਮਾ ਵਾਲਾ ਗੁਰਚਰਨ, ਸਾਹਮਣੇ Tractor Sports ਵਾਲਾ ਸਾਡਾ ਭਰਾ ਕਹਿੰਦੇ ਹਰਚਰਨ, ਹਰਚਰਨ ਤੇ ਗੁਰਚਰਨ, ਗੁਰਚਰਨ ਸੋਗੀ ਮਿੱਤਰੋ ਜਗਿਆ।
ਆਓ ਸਾਹਮਣੇ ਕਮਾਲ ਹੋਈ ਪਈ ਆ ਮੇਰੇ ਵੀਰੋ। ਆਓ ਵੇਖੋ ਸਾਹਮਣੇ ਐਨ ਕਹਿੰਦੇ ਜ਼ੋਰ ਲੱਗਿਆ ਹੋਇਆ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਆ, ਧੂਆਂ ਧਾਰ ਹੋਈ ਪਈ ਆ ਮੇਰੇ ਵੀਰੋ ਮੈਦਾਨ ਦੇ ਵਿੱਚ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਅੱਠ ਸੌ ਪਚਵੰਜਾ ਮੇਰੇ ਵੀਰੋ, ਵੇਖਦੇ ਹੁਣ ਮੈਦਾਨ ਦੇ ਵਿੱਚ ਐਨ ਕਹਿੰਦੇ ਦੋਨੋਂ ਹੀ ਨਾਮੀ ਟਰੈਕਟਰ ਆ, ਆਹ ਦੋਨਾਂ ਦੀ ਕਹਿੰਦੇ ਚੜਾਈ ਆ ਮੇਰੇ ਵੀਰੋ।
ਉਹ ਦੋਨਾਂ ਦੇ ਨੰਬਰ ਦਿੱਤੇ ਹੋਏ ਨੇ। ਅੱਠ ਸੌ ਪਚਵੰਜਾ ਦਾ ਇਸੇ ਗਰਾਊਂਡ 'ਚ ਪਹਿਲਾ ਕੀਤਾ ਹੋਇਆ, ਮੰਗਾਲੇ ਪਹਿਲਾ ਕੀਤਾ ਹੋਇਆ। ਆ ਬੈਠਾ ਬਾਈ, ਇਹ ਤੋਂ ਬੁਲਾ ਦੋ ਜੀ। ਤੇ ਦੂਜੇ ਪਾਸੇ ਪਰਲੇ ਪਾਸੇ ਜਿਹੜਾ ਟਰੈਕਟਰ ਆ ਉਹਦਾ ਕਹਿੰਦੇ, ਉਹ ਕਹਿੰਦੇ ਇਕਵੰਜਾ ਹਜ਼ਾਰ ਕਹਿੰਦੇ ਨੱਤਾ ਪਿੰਡ ਦੇ ਵਿੱਚ, ਕਹਿੰਦੇ ਬਹਾਦਰਪੁਰ ਮੰਡੀ ਦੇ ਵਿੱਚ ਉਹ ਟਰੈਕਟਰ ਦਾ ਕਹਿੰਦੇ ਮੇਰੇ ਵੀਰੋ ਨੰਬਰ ਹੈ। ਉਹ ਬਿੰਦਰੀ ਆ ਬਰਨਾਲੇ ਜ਼ਿਲ੍ਹੇ ਦਾ, ਕਹਿੰਦੇ ਪਿੰਡ ਆ ਭੈਣੀ ਜੱਸਾ, ਪਿੰਡ ਆ ਭੈਣੀ ਜੱਸਾ।
ਜਗਜੀਤ ਜੌਲ ਕੈਨੇਡਾ ਵਾਲਾ ਸਾਡਾ ਵੀਰ ਹੈ, ਉਹ ਵੀਰ ਦਾ ਧੰਨਵਾਦ ਆ।
ਜੌਂਡੀਅਰ ਜਿੱਤ ਗਿਆ ਬਈ ਜੋ ਮੇਮਾ ਵਾਲਾ ਇੱਕ ਸਾਈਡ,
ਜਗਜੀਤ ਜੌਲ ਕੈਨੇਡਾ ਵਾਲਾ ਲਾਈਵ ਜੁੜਿਆ ਹੋਇਆ।
ਲੈ ਜਿਹੜਾ ਹੋਇਆ ਪਰ ਜਿਹੜਾ ਇਸ ਵੇਲੇ ਜ਼ਾਲਮ ਲਖਾਰੀ ਆਉਂਦਾ ਹੁੰਦਾ ਆਪਣਾ, ਉਹ ਕਿਉਂ ਨਹੀਂ ਪਹੁੰਚਿਆ ਹਜੇ ਤੱਕ?
ਇੱਕ ਸਾਈਡ ਇਹ ਚੋਂ ਜੌਂਡੀਅਰ ਜਿੱਤ ਗਿਆ ਮੇਮਾ ਵਾਲਾ, ਦੂਜੀ ਸਾਈਡ ਦੇਖਦੇ ਕੀ ਬਣਦਾ।
ਚਮਕੌਰ ਸਰਪੰਚ
ਲਓ ਸਾਹਮਣੇ ਦੇਖੀਏ ਮੇਰੇ ਵੀਰੋ,
ਆ ਜੌਂਡੀਅਰ ਤੇ ਅੱਠ ਸੌ ਪਚਵੰਜਾ ਦਾ ਮੈਚ ਮੇਰੇ ਮਿੱਤਰੋ। ਆਏ ਹਾਏ ਹੋਏ, ਇੱਕ ਪਾਸੇ ਗੁਰਚਰਨ, ਇੱਕ ਪਾਸੇ ਬਿਜਲੀ ਨੰਬਰਦਾਰ ਆ, ਇੱਕ ਪਾਸੇ ਗੁਰਚਰਨ ਬਿਜਲੀ ਨੰਬਰਦਾਰ। ਉਹ ਕਹਿੰਦੇ ਅਠਾਈਵਾਂ ਮੈਚ। ਲਵਦੀਪ ਸੰਧੂ ਨੱਥੂਵਾਲ, ਇਹ ਵੀਰ ਦਾ ਧੰਨਵਾਦ ਆ। ਲਵਦੀਪ ਸਿੱਧੂ ਨੱਥੂਵਾਲ, ਖੁਸ਼ਕਰਨ ਸਿੱਧੂ ਨੱਥੂਵਾਲਾ, ਸੁਖਚੈਨ ਸਿੰਘ ਨੱਥੂਵਾਲਾ, ਲਾਡੀ ਗਰੇਵਾਲ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਵੀਰ ਵਿਸ਼ੇਸ਼ ਤੌਰ ਤੇ ਸਾਡੇ ਇਸ ਖੇਡ ਮੇਲੇ ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਧੰਨਵਾਦ ਹੈ ਜੀ।
ਲਾਡੀ ਜੌਲ ਕਹਿੰਦੇ ਕੈਨੇਡਾ ਤੋਂ ਪੁੱਜਿਆ ਸਾਡਾ ਵੀਰ ਆ, ਉਹਦਾ ਧੰਨਵਾਦ ਆ ਲਾਡੀ ਜੌਲ।
ਗਰਾਊਂਡ ਖਾਲੀ ਕਰ ਦਿਓ। ਸਰਪੰਚ ਹਰਪ੍ਰੀਤ ਸਿੰਘ ਜੀ ਸਾਡੇ ਦੇ ਨਾਲ ਪੁੱਜੇ ਆ ਆਂਡਿਆਂ ਵਾਲੀ ਤੋਂ, ਨਾਲ ਬੰਟੀ ਬਾਈ ਪੁੱਜਿਆ, ਤਰਸੇਮ ਬਾਈ ਪੁੱਜਿਆ, ਇਕਬਾਲ ਬਾਈ ਪੁੱਜਿਆ। ਆਪਣਾ ਸਨਮਾਨ ਚਿੰਨ੍ਹ ਜ਼ਰੂਰ ਲੈ ਲੈਣ ਜੀ, ਸਨਮਾਨ ਚਿੰਨ੍ਹ ਜ਼ਰੂਰ ਲੈ ਲੈਣ ਜੀ।
ਦਾਗੀ ਦਾਗੀ ਜੌਲ ਆ ਕਹਿੰਦੇ ਸਾਡਾ ਵੀਰ ਸਹੀ ਦੇ ਨਾਲ ਜੁੜਿਆ ਹੋਇਆ। ਗੁਲਾਬ ਕਹਿੰਦੇ ਸਾਡਾ ਵੀਰ ਆ, ਸੱਤਰ ਦੇ ਧਾਰੀ ਤੋਂ ਪੁੱਜਿਆ ਗੁਲਾਬ। ਇਹ ਕਹਿੰਦਾ ਗੁਲਾਬ ਦਾ ਪੁੱਤਰ ਆ ਸਾਡਾ ਘਰ ਵਾਲਾ ਗੁਲਾਬ ਸੱਤਰ ਦੇ ਧਾਰੀ ਤੋਂ ਪੁੱਜਿਆ ਹੋਇਆ। ਹੁਣ ਕਹਿੰਦੇ ਯਾਰਾਂ ਦਾ ਯਾਰ ਆ, ਧੰਨਵਾਦ ਆ।
ਗਰਾਊਂਡ ਖਾਲੀ ਕਰ ਦਿਓ ਬਈ, ਹੱਥ ਬੰਨ ਕੇ ਬੇਨਤੀ ਹੈ, ਕੁਰਸੀਆਂ ਤੇ ਬਹਿ ਜਾਓ। ਗਰਾਊਂਡ ਖਾਲੀ ਕਰ ਦਿਓ ਬਈ, ਗਰਾਊਂਡ ਕੁਰਸੀਆਂ ਤੇ ਬਹਿ ਜਾਓ ਬਾਈ
ਟਾਸ ਹੋਊ ਬਾਈ ਨਹੀਂ, ਟਾਸ
ਉਹ ਮੈਚ ਬਰਾਬਰੀ ਤੇ ਹੋ
ਬਣ ਕੇ।
ਟਾਸ ਹੋਊ ਬਾਈ ਨਹੀਂ, ਟਾਸ।
ਗਿਆ, ਟਾਸ ਪੈਣੀ ਆ। ਜਿਹੜਾ ਜੌਂਡੀਅਰ ਆ ਮੇਰੇ ਵੀਰੋ, ਉਹ ਕਹਿੰਦੇ ਮੇਮਾ ਦੇ ਦੇਸ਼ ਚੋਂ ਆਇਆ ਹੋਇਆ ਟਰੈਕਟਰ ਆ, ਮੇਮਾ ਦੇ ਦੇਸ਼ ਚੋਂ ਆਇਆ ਹੋਇਆ ਟਰੈਕਟਰ ਆ। ਦੋਨੇ ਡਰਾਈਵਰਾਂ ਨੇ ਕਲੱਚ ਇਕੱਠੇ ਛੱਡੇ ਆ, ਕਲੱਚ ਇਕੱਠੇ ਛੱਡਦੇ ਆ।
ਸੱਤਰ ਚਵਾਲੀ ਗਰਾਊਂਡ ਕੋਲੇ ਪਹੁੰਚੋ ਬਾਈ, ਸੱਤਰ ਚਵਾਲੀ, ਸੱਤਰ ਚਵਾਲੀ ਗਰਾਊਂਡ ਕੋਲੇ ਪਹੁੰਚੋ ਬਾਈ, ਟਰੈਕਟਰ ਸੱਤਰ ਚਵਾਲੀ।
ਉਧਰ ਤਗੜੀ ਸੰਭਾਲ ਜੱਟਾਂ ਦੀ ਪੂਰੀ ਟੀਮ ਹੈ। ਮਨਦੀਪ ਨਥਵਾਲ, ਪਾਲ ਸੰਧੂ, ਉਧਰ ਤਗੜੀ ਸੰਭਾਲ ਜੱਟਾ ਦੀ ਪੂਰੀ ਟੀਮ ਹੈ। ਮਨਦੀਪ ਨਥਵਾਲ, ਪਾਲ ਸੰਧੂ, ਪ੍ਰੇਮ ਖੋਖਰ, ਵਿਸ਼ਾਲ
ਆ ਜਾਓ ਜੀ,
ਮੇਮਾ ਵਾਲਾ ਜਿੱਤ ਗਿਆ ਬਾਈ ਇਹ ਜੋ ਮੈਚ ਚੋਂ, ਮੇਮਾ ਵਾਲਾ ਜਿੱਤ ਗਿਆ।
ਸ਼ੋਕਰ, ਰਵੀ ਰਾਠ ਤੇ ਨਾਲ ਅਮਨ ਬਾਠ।
ਲਓ ਜੀ।